ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਗਏ ਆ ਇੱਕ ਹੋਰ ਨਵੀਂ funny ਕਮੈਂਟਾਂ ਵਾਲੀ video ਦੇ ਨਾਲ। ਅੱਜ ਦੀ video ਬਹੁਤ ਹੀ funny ਹੋਣ ਜਾ ਰਹੀ ਹੈ, ਇਸ ਲਈ ਲਾਸਟ ਤੱਕ ਜ਼ਰੂਰ ਦੇਖਿਓ।
तो चलिए शुरू करते हैं।
Dry Fruit ਕਿੱਥੇ ਖੁੱਲਾ ਰਹਿ ਗਿਆ ਤੇ ਇਹਦੇ ਵਿੱਚ ਚੂਹੀਆਂ ਵੜ ਗਈਆਂ ਤੇ ਹੁਣ ਮੈਨੂੰ ਇਹ ਖਲ ਚ ਪਾਉਣਾ ਪਊਗਾ। ਭੁਜੀਆ ਭੁਜੀਆ ਟੈਸਟੀ, ਪਤਾ ਨਹੀਂ ਮੰਮੀ ਨੇ ਛੱਡਿਆ ਕਿ ਨੂਰ ਨੇ ਛੱਡਿਆ, ਮੈਨੂੰ ਆਪਣੀ ਧਿਆਨ। ਟੈਸਟੀ ਭੁਜੀਆ ਵਿੱਚ ਚਾਹ ਪੱਤੀ ਸਿੱਟਤੀ, ਮਿਕਸ ਵੇਜ ਹੋ ਗਿਆ।
ਨੰਗਾ ਛੱਡਤਾ ਤੈਂ ਛੱਡਿਆ ਹੋਣਾ ਮੰਮੀ ਨੇ ਕਿਤੇ।
ਮੈਂ ਤਾਂ ਕਿਉਂ ਛੱਡੂੰਗੀ, ਮੈਂ ਪਾਗਲ ਹਾਂ।
ਹੋਰ ਕੀ।
ਕੁਛ ਖੁੱਲਾ ਪਿਆ Dry Fruit ਲੱਗੀ ਤਾਂ ਚੂਹੀ ਵਿੱਚ ਦੀ ਵੜ ਗਈ ਹੋਵੇ, ਵਿੱਚੋਂ ਨਿਕਲੀ ਆ ਉਹਦੇ।
ਅੱਛਾ, Dry Fruit ਇਹਨੂੰ ਕਹਿੰਦੇ ਆ, ਸਾਨੂੰ ਅੱਜ ਪਤਾ ਲੱਗਾ ਨਾ। video ਬਣਾਉਣ ਤੋਂ ਬਾਅਦ ਇਹਨਾਂ ਫੇਰ ਚੱਕ ਲੈਣਾ Dry Fruit. ਮਹਿੰਗੀਆਂ ਆਈਟਮਾਂ ਜੀ ਐਵੇਂ ਨਾ ਰੱਖਿਆ ਕਰੋ। ਵੀਰ ਦਾ ਦਿਲ ਘਟੀ ਜਾਂਦਾ, Dry Fruit ਸੁੱਟਣਾ ਪੈਣਾ।
ਵੇ ਮੈਨੂੰ ਕੀ ਨਜ਼ਰ ਲੱਗਣੀ, ਮੈਂ ਤਾਂ ਇਸ ਪਿੰਡ ਦੀਆਂ ਨੂੰ। ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ। ਤੇਰੇ ਨਾਲ ਮੈਂ ਜੱਚਦੀ ਤੇ ਮੇਰੇ ਨਾਲ ਜੱਚਦਾ ਏ ਤੂੰ।
ਮਾਤਾ ਧੂਫਾਂ ਵਾਲੀ, ਸਾਰੇ ਦੇਵੀ ਦੇਵਤੇ ਤੇਰੇ ਨੇੜੇ ਹੀ ਹੋਣੇ ਲੱਗਦਾ, ਹੋਰ ਕਿਤੇ ਥਾਂ ਨਹੀਂ ਸੀ? ਨਜ਼ਰ ਤਾਂ ਨਹੀਂ ਲੱਗੂ, ਪਰ ਗਰਮ ਜ਼ਰੂਰ ਲੱਗੂ ਥੋੜੇ ਟਾਈਮ ਤੱਕ। ਰੱਬ ਕਰਕੇ ਤੇਰੇ ਬਾਲ ਹੀ ਫੁੱਕ ਜਾਣ ਧੂਫ ਨਾਲ। ਟ੍ਰੇਨ ਹੀ ਬਣੀ ਫਿਰਦੀ ਐ। ਜੈਕਾਰਾ ਧੂਫਾਂ ਵਾਲੀ ਮਾਤਾ ਦਾ।
ਵੇ ਹੀਰੇ ਕੋਕੇ ਵਿੱਚ ਜਿਹੜੇ ਪੰਜ ਛੇ ਮੈਥੋਂ ਬਾਹਰ ਦੇ ਤੂੰ ਗੁੱਟੀਆਂ ਗਰੇ, ਤੇਰੀ ਲੱਖਾਂ ਵਿੱਚ ਆਉਂਦੀ ਜੱਟਾਂ ਤੇ ਹੋ ਜੇਬ ਢਿੱਲੀ ਕਰ ਕਿਰਸ ਦੀ।
ਵੀਰ, ਭਾਬੀ ਦੀ ਪਰਾਂਦੀ ਨਾਲ ਫਾਹਾ ਦੇ ਦੇ ਸਾਨੂੰ। ਵੀਰ, ਬੈਲਟਾਂ ਮਾਰ ਮਾਰ ਲਾਸ਼ਾਂ ਪਾ ਦੇ। ਵੀਰ ਕਹਿੰਦਾ, ਮੇਰੇ ਨਾਲ ਨੱਚ, ਮੈਂ ਲੋਕਾਂ ਦੀ ਹਿੱਕ ਤੇ ਦੀਵਾ ਬਾਲਣਾ ਆ। ਬਾਈ, ਜਿਹੜੀ ਤੇਰੀ ਲੱਖਾਂ ਵਿੱਚ ਪੇ ਆਉਂਦੀ ਆ, ਦਸ ਰੁਪਏ ਦੀ ਸਪਰੇਅ ਲੈ ਕੇ ਦੇ ਜਾ। ਐਦਾਂ ਦੀ video ਨਾ ਪਾਇਆ ਕਰੋ, ਮੇਰੇ ਤਾਂ ਪਹਿਲਾਂ ਹੀ ਪੱਥਰੀ ਆ। ਵੀਰੇ, ਆਪਦੇ ਸ਼ਗਨ ਵਾਲੇ ਪੈਸਿਆਂ ਚੋਂ ਸੌ ਕੁ ਰੁਪਇਆ ਦੇ ਦੇ, ਮੈਂ ਜ਼ਹਿਰ ਖਰੀਦਣਾ।
ਰੁਕ ਜਾਣੀਏ, ਆ ਲੈ ਵੇਖ ਲੈ ਨਬਜ਼ ਮੇਰੀ ਰੁਕ ਜਾਣੀਏ, ਗੱਲ ਤੇਰਿਆਂ ਮੁਕਾਇਆ ਸੱਚੀ ਮੁੱਕ ਜਾਣੀਏ।
ਇਹ ਕਰਵਾਉਣਗੇ mango ਟੌਫੀ ਤੇ ਕੇਸ। ਲੱਗਦਾ ਛੋਟਾ ਭਾਈ ਟੌਫੀ ਮੰਗਦਾ ਇਹਦੇ ਤੋਂ। ਇੰਨੀ ਛੇਤੀ ਤਾਂ ਕੋਬਰਾ ਸੱਪ ਦਾ ਜ਼ਹਿਰ ਵੀ ਅਸਰ ਨਹੀਂ ਕਰਦਾ, ਜਿੰਨੀ ਛੇਤੀ mango ਟੌਫੀ ਨੇ ਕਰਤਾ। ਹਾਏ ਰੱਬਾ, ਇਹਦੇ 'ਚ ਜ਼ਹਿਰ ਪਾਈ ਸੀ। ਰੱਬ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ, ਜਿਹੜੀ ਟੌਫੀ ਹਲਕ 'ਚ ਫਸਾ ਕੇ ਮਰ ਗਈ।
ਜਦੋਂ ਲੱਤ ਘੁਮਾਈ, ਚੰਦੀਰ ਨੇ ਜਾਨ ਹੀ ਕੱਢ ਲਈ। ਮੈਨੂੰ ਤਾਂ ਔਰੇਂਜ ਸੂਟ ਵਾਲੀ ਦੇ ਸਟੈਪ ਤੇ ਹੀ ਹਾਸਾ ਆਈ ਜਾਂਦਾ। ਗਿੱਟੇ ਦੂਰੋਂ ਹੀ ਲਿਸ਼ਕਾਰੇ ਮਾਰ ਰਹੇ ਆ ਇਹਨਾਂ ਦੇ। ਹਾਏ, ਕੀ ਜਲੂਸ ਕੱਢਿਆ। ਖੱਟੇ ਸੂਟ ਵਾਲੀ ਤਾਂ ਅਲੱਗ ਹੀ ਚਮਕਦੀ ਐ। ਬਸ ਕਰ ਕਮਲੀਏ, ਨਾ ਰੋ, ਮੈਂ ਲੱਭ ਕੇ ਲਿਆਉਂਦਾ ਤੇਰੇ ਸੱਜਣ ਨੂੰ। ਬਸ ਕਰੋ ਭਾਬੀ ਜੀ, ਸਾਡੇ ਪਿੰਡੋਂ ਪਾਣੀ ਮਸਾਂ ਹੀ ਸੁੱਕਿਆ ਆ। ਨਾ ਰੋ ਕਮਲੀਏ, ਨਹੀਂ ਤਾਂ ਮੈਂ ਵੀ ਰੋ ਪੈਣਾ ਵਾ।
ਆ ਗਈ। Good morning, good morning. ਫਿਰ ਹੈਂ, ਤੂੰ ਉੱਪਰ ਆ ਗਿਆ ਹੁਣ ਉੱਠ ਕੇ ਸਵੇਰੇ ਸਵੇਰੇ? ਹੈਂ, ਦਿਲ ਨਹੀਂ ਲੱਗਦਾ? ਆਲੂ ਵਾਲੇ ਪਰੌਂਠੇ ਖਾਣੇ ਨੇ? ਆਲੂ ਵਾਲੇ ਪਰੌਂਠੇ ਚੱਲ ਬਣਾ ਲਾ, ਫਿਰ ਖਾ ਲੈਂਦੇ ਆ।
ਨਹੀਂ।
ਫਿਰ ਦੁਕਾਨ ਤੋਂ ਕੁਛ ਲੈ ਕੇ ਆਵਾਂ?
ਕਤਾਂ ਉਹ।
ਉਹ ਉੱਥੋਂ ਤਾਂ ਮੈਨੂੰ ਨੀ ਪਤਾ ਦੁਕਾਨ ਆ, ਬਸ ਮੈਂ ਵੀ ਚਾਹੀਦੀ ਹੈ।
ਹੂੰ।
ਹੂੰ।
ਜੂੰਡੇ ਧੋਤੇ ਨੂੰ ਕਿੰਨਾ ਟਾਈਮ ਹੋ ਗਿਆ। ਕਿਤੇ ਮੇਰੀ ਨਾਲ ਦੀ ਹੁੰਦੀ ਨਾ, ਮੈਂ ਕੋਠੇ ਤੋਂ ਪਰਾਂ ਮਾਰਨੀ ਸੀ। ਧੱਕੇ ਨਾਲ ਹੀ ਕਿਊਟ ਬਣੀ ਜਾਂਦੀ ਹੈ। ਮੇਰਾ ਵੀਰ, ਪਰੌਂਠੇ ਫੇਰ ਖਾ ਲਈ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਨਵਾ ਕੇ ਲਿਆ। ਟੋਇਲਟ ਵਾਲੇ ਹੱਥ ਤਾਂ ਧੋ ਲੈਣ ਦੇ ਇਹਨੂੰ। ਅੱਜ ਲਈ ਬਸ ਇੰਨਾ ਹੀ। ਅਗਰ video ਵਧੀਆ ਲੱਗੀ ਹੋਵੇ, video ਨੂੰ ਲਾਈਕ, comment, ਸ਼ੇਅਰ ਜ਼ਰੂਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ, ਅਤੇ comment ਕਰਕੇ ਜ਼ਰੂਰ ਦੱਸਣਾ ਕਿ ਅਗਲੀ video ਕਿਸ ਤੇ ਹੋਵੇ।